कल जिवें की सानो आदेश आया शाम नु 4 बजे मॉक ड्रिल कीती जाउगी शाम नु 4 बजे सायरन जेड़ा हैगा इन कोऑर्डिनेशन विद डिफेंस अथॉरिटीज सायरन शहर ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡ੍ਰਿਲ ਦੀ ਸ਼ੁਰੂਆਤ ਹੋਊਗੀ ਮੌਕ ਡ੍ਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ ਐਨ ਸੀ ਸੀ ਦੇ ਵੋਲੰਟੀਅਰਸ ਨੂੰ ਸਿਵਿਲियंस ਨੂੰ ਔਰ ਜਿਹੜੇ ਸਾਡੇ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ ਐਨ ਡੀ ਆਰ ਐਫ ਕਾਰਪੋਰੇਸ਼ਨ ਫਾਇਰ ਸੇਫਟੀ ਪੁਲਿਸ ਇਨ ਸਾਰਿਆਂ ਦੇ ਤਾਲਮੇਲ ਨਾਲ ਹੈਲਥ ਅਥਾਰਟिटीज ਸਾਰਿਆਂ ਦੇ ਤਾਲਮੇਲ ਨਾਲ ਫਾਇਰ ਸੇਫਟੀ ਐਂਡ ਰੈਸਕਿਊ ਆਪਰੇਸ਼ਨ ਅਸੀਂ ਕਰਾਂਗੇ ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ ਉਹਦੇ ਵਿੱਚੋਂ ਕਿਵੇਂ ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਕੱਢਿਆ ਜਾਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ ਕੱਢਿਆ ਜਾਂਦਾ ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਣਾ ਹੈ ਉਸ ਤੇ ਕਿਵੇਂ ਆਪਰੇਸ਼ਨ ਹੋਏਗਾ ਕਿਵੇਂ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਊਗਾ ਉਹਦੇ ਨਾਲ ਨਾਲ ਟ੍ਰੈਫਿਕ ਕਿਵੇਂ ਮੈਨੇਜ ਕਰਨਾ ਹੈ ਜੇ ਇਦਾਂ ਦੇ ਹਾਲਾਤ ਬਣਦੇ ਆ ਤਾਂ ਇਹਦੇ ਵਿੱਚ ਪੈਨਿਕ ਨਹੀਂ ਇਟਸ ਜਸਟ ਅ ਮੌਕ ਡ੍ਰਿਲ ਇੱਕ ਮੌਕ ਡ੍ਰਿਲ ਦਾ ਹੀ ਹਿੱਸਾ ਹੈ ਜਿਹੜਾ ਕਿ ਇਹ ਇੱਕ ਲੋਕਾਂ ਨੂੰ ਅਵੇਅਰਨੈਸ ਵਾਸਤੇ ਇੱਕ ਮੌਕ ਡ੍ਰਿਲ ਕਰਾਈ ਜਾਂਦੀ ਹੈ ਇਹਦੇ ਨਾਲ ਨਾਲ ਹੀ ਰਾਤ ਨੂੰ 8 ਵਜੇ 8 ਤੋਂ ਲੈ ਕੇ 8:30 ਵਜੇ ਬਲੈਕਆਊਟ ਕੀਤਾ ਜਾਊਗਾ ਔਰ ਸ਼ਹਿਰ ਦੇ ਕੁਝ ਥਾਵਾਂ ਦੇ ਵਿੱਚ ਬਲੈਕਆਊਟ ਜਿਵੇਂ ਕਿ ਕੰਪਲੀਟ ਡਾਰਕ ਜਿਹੜਾ ਹੈਗਾ ਉਹ ਕੀਤਾ ਜਾਊਗਾ ਪੀਐਸਪੀਸੀਐਲ ਨੂੰ ਵੀ ਹਦਾਇਤਾਂ ਇਹਦੇ ਵਾਸਤੇ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ ਤਾਂ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸਫਲਤਾਪੂਰਵਕ ਨਿਭਟੇ ਛਾੜਿਆ ਜਾ ਸਕੇ ਥੈਂਕ ਯੂ